ਇੱਕ ਉਹ ਨੇ ਜਨਾਬ ਤੁਹਾਡੇ ਇਲਾਕੇ ਤੋਂ ਹੀ ਨਵਜੋਤ ਸਿੰਘ ਸਿੱਧੂ ਸਾਹਿਬ, ਉਹਨਾਂ ਦਾ ਇਹ ਨਹੀਂ ਪਤਾ ਲੱਗਦਾ ਕਦੋਂ ਰਾਜਨੀਤੀ ਨੂੰ ਛੱਡ ਕੇ ਕਦੋਂ ਫੇਰ ਆ ਗਏ। ਹੁਣ ਆ ਕੇ ਕਹਿਣਗੇ ਮੇਰੇ ਕੋਲ ਪੰਜਾਬ ਦਾ ਏਜੰਡਾ ਹੈ। ਚਾਰ ਸਾਲ ਪੰਜਾਬ ਦਾ ਏਜੰਡਾ ਜਿਹੜਾ ਉਹਨੂੰ ਸਿਉਂਕ ਖਾਂਦੀ ਰਹੀ, ਚੂਹੇ ਟੁੱਕਦੇ ਰਹੇ, ਧੂੜ ਜੰਮ ਗਈ, ਹੁਣ ਐ ਝਾੜ ਲਿਆ, ਕਹਿੰਦੇ ਵੋਟਾਂ ਆ ਗਈਆਂ, ਪੰਜਾਬ ਦਾ ਏਜੰਡਾ ਝਾੜ ਲਓ। ਇਹ ਕੋਈ ਨੌ ਤੋਂ ਪੰਜ ਜੌਬ ਨਹੀਂ ਹੈਗੀ ਕਿ ਜਦੋਂ ਮਰਜ਼ੀ ਆ ਗਏ ਰਾਜਨੀਤੀ, ਜਦੋਂ ਮਰਜ਼ੀ ਚਲੇ ਗਏ। ਇੱਥੇ ਤਾਂ ਮੈਂ ਵੀ ਇਸੇ ਲਾਈਨ 'ਚ ਹਾਂ। ਨਵਜੋਤ ਸਿੱਧੂ ਸਾਹਿਬ ਕਹਿੰਦੇ ਮੇਰੇ ਕੋਲੇ ਗੁਜ਼ਾਰਾ ਨਹੀਂ ਹੁੰਦਾ, ਮੈਨੂੰ ਟੈਲੀਵਿਜ਼ਨ ਤੇ ਜਾਣਾ ਪੈਣਾ ਹੈ। ਤੇ ਮੈਂ ਕਿਹੜਾ ਭਾਈ ਅੱਬਰ ਦੇ ਪੈਸੇ ਖਾਨਾ, ਮੈਂ ਕਿਹੜਾ ਰਿਸ਼ਵਤਖੋਰੀ ਕਰਦਾ? ਤੇ ਗੁਜ਼ਾਰਿਆਂ ਵਾਸਤੇ ਆਏ ਹੋ, ਨਾਲੇ ਕਰੋੜਾਂ ਰੁਪਈਏ ਵੀ ਕਮਾਉਣੇ ਆ, ਨਾਲੇ ਲੋਕਾਂ 'ਚ ਰਾਜਨੀਤੀ ਦੀ ਕਹਿੰਦੇ ਸੇਵਾ ਕਰਨੀ ਹੈ। ਏਦਾਂ ਨਹੀਂ ਚੱਲਣਾ ਕੰਮ। ਆਓ, ਮੈਂ ਕਹਿੰਦਾ ਆਓ, ਚੰਗੇ ਬੰਦਿਆਂ ਨੂੰ ਆਉਣਾ ਚਾਹੀਦਾ, ਆਓ, ਪਰ ਇੱਥੇ ਰਹੋ ਨਾ, ਖੜੋ ਲੋਕਾਂ ਨਾਲ। ਵੋਟਾਂ ਵੇਲੇ ਆ ਜਾਂਦੇ ਆ, ਜੋਗੀ ਉੱਤਰ ਪਹਾੜੋਂ ਆਇਆ ਵੋਟਾਂ ਦੀ ਤਰੀਕ ਸੁਣ ਕੇ ਉਦੋਂ ਜੇ ਆ ਜਾਂਦੇ ਆ। ਮੈਂ ਤੁਹਾਨੂੰ ਕਿਹਾ ਸੀ ਨਾ, ਪਹਿਲਾਂ ਵੀ ਦੱਸਿਆ ਸੀ ਮੈਂ ਵੀ ਇਹ ਵਿਆਹਾਂ 'ਚ ਲੈਣ ਦੇਣ ਵਾਲੇ ਸੂਟਾਂ ਵਰਗਾ ਹੈ, ਨਾ ਉਹਨਾਂ ਨੂੰ ਕੋਈ ਸਮਾਉਂਦਾ, ਨਾ ਕੋਈ ਪਾਉਂਦਾ। ਇੱਕ ਵਾਰੀ ਆਪਣੇ ਕੋਲੇ ਗਿਆ, ਆਪਾਂ ਕਹਿਣਾ ਤਿੰਨ ਕੁ ਮਹੀਨੇ ਬਾਅਦ ਭੂਆ ਦੀ ਕੁੜੀ ਦਾ ਵਿਆਹ ਉੱਧਰ ਚਾੜ ਦਿਆਂਗੇ, ਐਂ ਤੁਰਿਆ ਫਿਰਦਾ ਰਹਿੰਦਾ ਲਿਫਾਫਿਆਂ 'ਚ। ਉਹ ਕਈ ਵਾਰੀ ਆਪਦਾ ਸੂਟ ਦੋ ਸਾਲਾਂ ਬਾਅਦ ਆਪਦੇ ਕੋਲ ਹੀ ਵਾਪਸ ਆ ਜਾਂਦਾ। ਕਹਿੰਦੇ ਕੋਈ ਗੱਲ ਨਹੀਂ, ਅਗਲੇ ਮਹੀਨੇ ਫੇਰ ਵਿਆਹ ਹੈ, ਉੱਧਰ ਚਾੜ ਦਿਆਂਗੇ। ਹੁਣ ਕਾਂਗਰਸ ਵਾਲਿਆਂ ਤੋਂ ਗਲਤੀ ਹੋ ਗਈ, ਉਹਨੂੰ ਲਿਫਾਫੇ 'ਚੋਂ ਕੱਢ ਬੈਠੇ। ਹੁਣ ਨਾ ਤਾਂ ਉਹ ਵਾਪਸ ਲਿਫਾਫੇ 'ਚ ਪੈਂਦਾ, ਨਾ ਸਮਾਇਆ ਜਾਂਦਾ। ਆਹ ਪੰਗਾ ਪੈ ਗਿਆ ਹੁਣ। ਉਹ ਇੱਕ ਇੱਕ ਫੋਟੋ ਜੀ ਪਾ ਦਿੰਦਾ ਉੱਥੋਂ ਦਿੱਲੀ ਤੋਂ ਵੀ ਅੱਜ ਮੈਂ ਮਿਲਿਆ ਸੀ ਇੱਥੇ, ਇਹਨਾਂ ਦੇ ਤਰਥੱਲੀ ਮਚ ਜਾਂਦੇ ਵੀ ਇਹਦਾ ਕਿਵੇਂ ਕਰੀਏ ਹੁਣ। ਇਹਨਾਂ ਦਾ ਆਹ ਏਜੰਡਾ ਬਸ, ਹੋਰ ਕੋਈ ਏਜੰਡਾ ਨਹੀਂ। ਮੈਂ ਬਣਨਾ, ਮੈਂ ਬਣਨਾ, ਮੈਂ ਬਣਨਾ, ਕੀ ਬਣਨਾ? ਉਹ ਜਿੰਨਾ ਚਿਰ ਪੰਜਾਬ ਦੇ ਲੋਕ ਸੁਖੀ ਨਹੀਂ ਹੋਣਗੇ, ਜੇ ਲੋਕ ਹੀ ਨਹੀਂ ਰਹਿਣਗੇ, ਵੋਟਾਂ ਕੀ ਤੋਂ ਮੰਗੋਗੇ? ਸੋ ਇਸ ਕਰਕੇ ਸਾਡਾ ਤਾਂ ਦਿਲ ਦੀ ਹਰ ਧੜਕਣ ਜਿਹੜੀ ਹੈ ਉਹ ਪੰਜਾਬ ਵਾਸਤੇ ਦਿਲ ਧੜਕਦਾ ਹੈ। ਪੰਜਾਬ ਨੇ ਸਾਨੂੰ ਬਹੁਤ ਕੁਝ ਦਿੱਤਾ, ਬੜੇ ਨਾਮ, ਸ਼ੋਹਰਤਾਂ, ਰੁਤਬੇ ਦੇਤੇ, ਪਰ ਅਸੀਂ ਪੰਜਾਬ ਨੂੰ ਵਾਪਸ ਕੀ ਦਿੱਤਾ ਫਿਰ? ਔਰ ਐਸੇ ਜਨਮ 'ਚ ਹੀ। ਸੋ ਵੀਰੋ, ਅੱਜ ਜਿੰਨਾ ਵੀ ਸ਼ੁਰੂਆਤ ਹੋਈ ਹੈ, ਉਸ ਤੋਂ ਬਾਅਦ ਹਰੇਕ ਜ਼ਿਲ੍ਹੇ 'ਚ ਹਰ ਰੋਜ਼ ਕੈਬਨਿਟ ਮਿਨਿਸਟਰ, ਐਮਐਲਏ ਸਾਹਿਬਾਨ ਉਹ ਤੁਹਾਡੇ ਵਿੱਚ ਰਹਿਣਗੇ, ਹਰੇਕ ਜ਼ਿਲ੍ਹੇ 'ਚ ਖਾਤੇ 'ਚ ਪੈਸੇ ਆਈ ਜਾਣਗੇ, ਤੁਹਾਡੇ ਮੋਬਾਈਲਾਂ ਤੇ ਮੈਸੇਜ ਆ ਜਾਣਗੇ। ਜਿਹੜੀਆਂ ਜ਼ਮੀਨਾਂ ਰੁੜ ਗਈਆਂ ਦਰਿਆਵਾਂ 'ਚ, ਉਹਨਾਂ ਵਾਸਤੇ ਵੀ ਅਸੀਂ ਉਹਨਾਂ ਦਾ ਪਤਾ ਕਰ ਰਹੇ ਹਾਂ, ਕਿਉਂਕਿ ਇਹ ਤਾਂ ਪਤਾ ਕਰਨ ਵਾਸਤੇ ਪਿੰਡਾਂ 'ਚੋਂ ਲੋਕਾਂ ਨੂੰ ਪਤਾ ਹੁੰਦਾ ਸਾਰਾ। ਤੇ ਨਾਲ ਇੱਕ ਹੋਰ ਮੈਂ ਕਹਿਣਾ ਚਾਹੁੰਦਾ, ਜਿਹੜੀ ਕਿ ਪਹਿਲੀ ਵਾਰ ਹੋ ਰਹੀ ਹੈ ਗੱਲ, ਪਹਿਲਾਂ ਵਾਲਿਆਂ ਨੂੰ ਨਹੀਂ ਪਤਾ ਸੀ ਇਹ ਗੱਲਾਂ ਦਾ। ਕਈ ਵਾਰੀ ਆਪਾਂ ਠੇਕੇ ਤੇ ਜ਼ਮੀਨ ਲੈ ਲੈਂਦੇ ਆ, ਪੱਟੇ ਤੇ ਲੈ ਲੈਂਦੇ ਆ। ਗਰਦੌਰੀ ਦੇ ਵਿੱਚ ਨੁਕਸਾਨ ਵੀ ਇੰਨਾ ਨੁਕਸਾਨ ਹੋਇਆ, ਕਿਹਦੀ ਕਿਹਦੀ ਜ਼ਮੀਨ ਹੈ ਉਹ ਆਪਾਂ ਕੱਢ ਲੈਂਦੇ ਆ ਫਰਦ ਚੋਂ ਰਜਿਸਟਰੀ, ਤੇ ਖਾਤੇ ਦੇ ਵਿੱਚ ਉਹਦੇ ਚਲੇ ਜਾਂਦੇ ਪੈਸੇ, ਪਰ ਉਹਨੇ ਜ਼ਮੀਨ ਠੇਕੇ ਤੇ ਦਿੱਤੀ ਹੁੰਦੀ ਹੈ, ਉਹਨੇ ਤਾਂ ਠੇਕਾ ਲੈ ਲਿਆ ਹੁੰਦਾ, ਪੈਸੇ ਲੈ ਲਏ ਹੁੰਦੇ ਆ। ਬਹੁਤ ਸਾਰੇ ਬੰਦੇ ਹੈਗੇ ਨੇ, ਰੱਬ ਦੇ ਘਰ ਦੇਰ ਹੈ, ਰੱਬ ਦੇ ਘਰੇ ਹਰ ਕਿਸਮ ਦਾ ਬੰਦਾ ਹੈ। ਬਹੁਤ ਸਾਰੇ ਬੰਦੇ ਹੈਗੇ ਨੇ ਜਿਹੜੇ ਦੇ ਦਿੰਦੇ ਆ ਵੀ ਯਾਰ ਮੈਨੂੰ ਤਾਂ ਠੇਕਾ ਮਿਲ ਗਿਆ, ਤੇਰੇ ਪੈਸੇ ਆਏ ਨੇ, ਤੂੰ ਲੈ ਲਾ। ਪਰ ਬਹੁਤ ਸਾਰੇ ਇਹੋ ਜਿਹੇ ਵੀ ਨੇ ਜਿਹੜੇ ਨਹੀਂ ਦਿੰਦੇ, ਠੇਕਾ ਵੀ ਲੈ ਗਿਆ, ਸਰਕਾਰ ਦੀ ਜਿਹੜੀ ਹੈਲਪ ਆਈ ਮੁਆਵਜ਼ਾ ਉਹ ਵੀ ਲੈ ਗਿਆ। ਤੇ ਉਹ ਤੋਂ ਕਾਫੀ ਸ਼ਿਕਾਇਤਾਂ ਸਾਨੂੰ ਆਈਆਂ, ਉਹਦਾ ਅਸੀਂ ਹੱਲ ਕੱਢਿਆ ਕਿ ਅਸੀਂ ਕਾਸ਼ਤਕਾਰ ਲਫ਼ਜ਼ ਲਿਖਤਾ ਜੀ, ਕਾਸ਼ਤਕਾਰ ਨੂੰ ਪੈਸੇ ਮਿਲਣਗੇ, ਜਿਹੜਾ ਉਸ ਵੇਲੇ ਉਸ ਜ਼ਮੀਨ ਤੇ ਖੇਤੀ ਕਰ ਰਿਹਾ ਸੀ, ਪੈਸੇ ਉਹਨੂੰ ਮਿਲਣਗੇ ਜਨਾਬ, ਜਿਹਦਾ ਨੁਕਸਾਨ ਹੋਇਆ, ਜਿਹਨੇ ਰੇਹਾਂ ਸਪਰੇਆਂ ਤੇ ਪੈਸੇ ਖਰਚ ਤੇ, ਜਿਹਨੇ ਪੁੱਤਾਂ ਵਾਂਗੂ ਫਸਲ ਪਾਲੀ ਐ ਨਾ, ਆਖਰੀ ਮੌਕੇ ਤੇ ਗੜੇ ਪੈ ਗਏ, ਉਹਨੂੰ ਮਿਲਣਗੇ ਪੈਸੇ। ਉਹ ਪਿੰਡ ਚੋਂ ਪਤਾ ਲੱਗ ਜਾਂਦਾ ਕਿਹਨੇ ਕਿੰਨੇ ਕਿੱਲੇ ਕਿੰਨਾ ਦੀ ਜ਼ਮੀਨ ਠੇਕੇ ਤੇ ਲਈ ਹੈ, ਇਹ ਪਿੰਡ ਚੋਂ ਪਤਾ ਲੱਗ ਜਾਂਦਾ, ਪਿੰਡ ਦੇ ਲੋਕ ਝੂਠ ਨਹੀਂ ਬੋਲਦੇ। ਇਸੇ ਤਰ੍ਹਾਂ ਜ਼ਮੀਨਾਂ ਜਿਹੜੀਆਂ ਰੁੜ ਗਈਆਂ ਪਿੰਡਾਂ ਚੋਂ ਪਤਾ ਕਰਾਂਗੇ, ਕਿਉਂਕਿ ਉਹ ਤਾਂ ਮੁਸ਼ਤਰਕਾ ਖਾਤਾ ਸੀ, ਨਾ ਕਿਸੇ ਉਹਦਾ ਕੋਈ ਕਾਗਜ਼ ਪੱਤਰ ਹੈ, ਪਰ ਉਹਨਾਂ ਨੂੰ ਅਸੀਂ ਬਾਈ ਨੇਮ ਘਰ ਘਰ ਜਾ ਕੇ ਆਪ ਉਹਨਾਂ ਦੀ ਹੈਲਪ ਕਰਾਂਗੇ, ਆਪ ਉਹਨਾਂ ਦੇ ਘਰੇ ਜਾ ਕੇ ਉਹਨਾਂ ਦਾ ਦੁੱਖ ਵੰਡਾਵਾਂਗੇ। ਸੋ ਅੰਮ੍ਰਿਤਸਰ ਜ਼ਿਲ੍ਹੇ ਦੇ ਜਿਹੜੇ ਮਾਲ ਵਿਭਾਗ ਦੇ ਅਧਿਕਾਰੀਆਂ ਦਾ, ਮੈਂ ਮੁਲਾਜ਼ਮਾਂ ਦਾ, ਜ਼ਿਲ੍ਹਾ ਪ੍ਰਸ਼ਾਸਨ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਬਹੁਤ ਫਾਸਟ, ਬਹੁਤ ਤੇਜ਼ੀ ਨਾਲ ਕੰਮ ਕਰਕੇ ਅੱਜ, ਵੈਸੇ ਤਾਂ ਅਠਾਈ ਤਰੀਕ ਬਣਦੀ ਸੀ, ਅਠਾਈ ਅਕਤੂਬਰ ਜੇ ਪੰਤਾਲੀ ਦਿਨਾਂ ਦਾ ਲਾਉਂਦੇ, ਪਰ ਇਹਨਾਂ ਨੇ ਪੰਦਰਾਂ ਦਿਨ ਪਹਿਲਾਂ ਹੀ ਜਿਹੜਾ ਇਹ ਸਭ ਤੋਂ ਵੱਧ ਪ੍ਰਭਾਵਿਤ ਏਰੀਏ ਦਾ ਮੁਆਵਜ਼ਾ ਔਰ ਅਸੈਸਮੈਂਟ ਕਰਕੇ ਸਾਨੂੰ ਦਿੱਤੀ। ਤੇ ਤੁਹਾਨੂੰ ਸਾਰਿਆਂ ਨੂੰ ਇਸ ਤੋਂ ਬਾਅਦ ਵੀ ਪੈਸੇ ਮਿਲਣਗੇ।
ਸਾਡੇ ਕੈਬਨਿਟ ਮੰਤਰੀ ਜਿਹੜੇ ਨੇ ਬਾਕੀ ਉੱਨੀ ਜ਼ਿਲ੍ਹਿਆਂ 'ਚ ਵੀ ਕੱਲ ਤੋਂ ਸ਼ੁਰੂਆਤ ਹੋ ਜਾਊਗੀ। ਸਾਰੇ ਹਰ ਰੋਜ਼ ਕਿਤੇ ਨਾ ਕਿਤੇ, ਜ਼ਰੂਰੀ ਨਹੀਂ ਕਿ ਮੈਂ ਹੀ ਜਾਵਾਂਗਾ ਤਾਂ ਹੀ ਪੈਸੇ ਮਿਲਣਗੇ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਆਪਾਂ ਬਾਅਦ 'ਚ ਜਾ ਆਵਾਂਗੇ, ਕਦੇ ਫੇਰ ਜਾ ਆਵਾਂਗੇ, ਪਰ ਕੇਰਾਂ ਤੁਸੀਂ ਜ਼ਖਮਾਂ ਤੇ ਮੱਲਮ ਲਾਉਣੀ ਬੜੀ ਜ਼ਰੂਰੀ ਹੈ ਤਾਂ ਕਿ ਲੀਹ ਤੇ ਆਵੇ ਜ਼ਿੰਦਗੀ। ਸੋ ਪੱਚੀ ਸੌ ਅੱਠ ਪਿੰਡ ਪ੍ਰਭਾਵਿਤ ਹੋਏ ਨੇ ਅੱਜ, ਬਵੰਜਾ ਪਿੰਡ ਇਸ ਇਲਾਕੇ ਦੇ, ਮਤਲਬ ਟੋਟਲ ਅਜਨਾਲੇ ਦੇ ਡੇਢ ਸੌ ਤੋਂ ਉੱਪਰ, ਇੱਕ ਸੌ ਦਸ, ਦੋ ਸੌ ਵੀਹ, ਦੋ ਸੌ ਤੋਂ ਵੱਧ ਪਿੰਡ ਅੰਮ੍ਰਿਤਸਰ ਜ਼ਿਲ੍ਹੇ ਦੇ ਪ੍ਰਭਾਵਿਤ ਹੈ। ਇੱਕ ਸੌ ਦਸ ਉਹਦੇ ਚੋਂ ਅਜਨਾਲੇ ਦੇ, ਬਵੰਜਾ ਚ ਅੱਜ ਜਿਹੜਾ ਉਹ ਸ਼ੁਰੂਆਤ ਕਰ ਰਹੇ ਹਾਂ। ਸੋ ਇਸ ਕਰਕੇ ਸਾਡੇ ਕੋਲੇ ਜਿੰਨਾ ਵੀ ਪੈਸਾ ਸਾਡੇ ਕੋਲੇ ਆ ਰਿਹਾ ਸੀ ਸੈਂਟਰ ਗਵਰਨਮੈਂਟ ਨੂੰ ਲਗਭਗ ਚੌਦਾਂ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਦਾ ਸੀ, ਸਾਰਾ ਕੱਲਾ ਕੱਲਾ ਲਿਖ ਕੇ ਭੇਜਤਾ। ਉਹ ਕਈ ਵਾਰੀ ਕਹੀ ਜਾਂਦੇ ਆ ਵਿਰੋਧੀ ਪਾਰਟੀਆਂ ਵਾਲੇ, ਲਿਖ ਕੇ ਨਹੀਂ ਭੇਜਿਆ, ਦੱਸਦੇ ਨਹੀਂ। ਉਹ ਵੀ ਜਿੰਨੇ ਚਿਰ ਪਤਾ ਨਹੀਂ ਲੱਗਦਾ ਲਿਖ ਕੇ ਕੀ ਭੇਜ ਦਈਏ। ਪਾਣੀ ਘਟਿਆ ਤਾਂ ਜਾਵਾਂਗੇ ਲੋਕਾਂ ਕੋਲੇ, ਘਰ ਢਹਿ ਗਏ ਜਾਂ ਲੋਕਾਂ ਨੂੰ ਵੀ ਨਹੀਂ ਪਤਾ ਸਾਡੇ ਘਰ ਦਾ ਕੀ ਬਣਿਆ, ਲੋਕ ਵੀ ਬਾਹਰ ਬੈਠੇ ਆ। ਜਦੋਂ ਥੋੜ੍ਹਾ ਜਿਹਾ ਅੰਦਰ ਜਾ ਕੇ ਪਤਾ ਲੱਗੂਗਾ ਤਾਂ ਅਸਲੀ ਨੁਕਸਾਨ ਦਾ ਪਤਾ ਲੱਗੂਗਾ। ਐਵੇਂ ਮੈਂ ਕਹਿਦਾ ਵੀਹ ਹਜ਼ਾਰ ਕਰੋੜ ਦੇ ਦਿਓ ਜੀ, ਅਸੀਂ ਬਣਾ ਕੇ ਭੇਜਤਾ, ਉਹਨਾਂ ਦੀ ਮਰਜ਼ੀ ਹੈ ਕਿ ਉਹ ਦੇ ਦੇਣ, ਨਹੀਂ ਤਾਂ ਪੰਜਾਬੀਆਂ ਅਸੀਂ ਆਪਣੇ ਆਪ ਵੀ ਹੀਲਾ ਕਰ ਲਾਂਗੇ, ਕੋਈ ਐਸੀ ਗੱਲ ਨਹੀਂ। ਕਿਉਂਕਿ ਅਸੀਂ ਤਾਂ ਤੁਰਕੀ ਜਾ ਕੇ ਵੀ ਸਾਡਾ ਵੀਹ ਰੁਪਈਆਂ ਦਾ ਲੰਗਰ ਗੁਰੂ ਸਾਹਿਬ ਦਾ ਜਿਹੜਾ ਸ਼ੁਰੂ ਹੋਇਆ ਸੀ, ਉਹਦਾ ਵਿਆਜ ਹੀ ਨਹੀਂ ਮੁੱਕਦਾ। ਤੁਰਕੀ ਦੇ ਵਿੱਚ ਭੁਚਾਲ ਆਵੇ ਤੇ ਸਾਡਾ ਰੈੱਡ ਕਰਾਸ ਵਾਲੇ ਬਾਅਦ ਚ ਪਹੁੰਚਦੇ ਆ, ਸਾਡਾ ਲੰਗਰ ਪਹਿਲਾਂ ਪਹੁੰਚ ਜਾਂਦਾ। ਸੋ ਮੈਂ ਉਹਨਾਂ ਨੂੰ ਕਹਿ ਕੇ ਆਇਆ ਕਿ ਮੈਂ ਹੱਕ ਮੰਗਦਾ, ਮੈਂ ਕੋਈ ਭੀਖ ਨਹੀਂ ਮੰਗਦਾ। ਸਾਡਾ ਹੱਕ ਬਣਦਾ, ਸਾਡਾ ਪੰਜਾਹ ਹਜ਼ਾਰ ਕਰੋੜ ਜੀਐਸਟੀ ਦਾ ਦੇ ਦਿਓ, ਸਾਡਾ ਅੱਠ ਹਜ਼ਾਰ ਕਰੋੜ ਸਾਡਾ ਰੂਰਲ ਡਿਵੈਲਪਮੈਂਟ ਫੰਡ ਦਾ ਹੀ ਦੇ ਦਿਓ। ਆ ਰੂਰਲ ਡਿਵੈਲਪਮੈਂਟ ਫੰਡ ਜਿਹੜਾ ਪਿਆ ਨਾ ਅੱਠ ਹਜ਼ਾਰ ਕਰੋੜ, ਇਹ ਸਾਰਾ ਸੜਕਾਂ ਦਾ, ਪਿੰਡਾਂ ਵਾਲੀਆਂ ਸੜਕਾਂ ਦਾ ਜਿਹੜੀਆਂ ਮੰਡੀਆਂ ਨੂੰ ਜਾਂਦੀਆਂ ਨੇ, ਉਹੀ ਦੇ ਦਿਓ ਜੀ। ਮੈਂ ਕਿਹਾ ਮੈਂ ਸਪੈਸ਼ਲ ਪੈਕੇਜ ਮੰਗਦਾ ਹੀ ਨਹੀਂ, ਉਹੀ ਦੇ ਦਿਓ, ਅਸੀਂ ਉਹਦੇ ਨਾਲ ਸਾਰ ਲਾਂਗੇ। ਉਹ ਬਸ ਹਿਸਾਬੀ ਕਿਤਾਬੀ ਨੇ, ਇਹਨੂੰ ਇੱਥੋਂ ਕੱਟ ਲਓ, ਇਹਨੂੰ ਇੱਥੋਂ ਕੱਟ ਲਓ, ਆ ਇਹਨੂੰ ਇਹਦੇ ਵਿੱਚ ਹੀ ਸਮਝੋ, ਇਹਨੂੰ ਇਹਦੇ ਵਿੱਚ ਹੀ ਸਮਝੋ। ਮੈਂ ਕਿਹਾ ਜੀ ਐ ਨਹੀਂ ਕੰਮ ਚੱਲਣਾ, ਖੁੱਲੇ ਗੱਫੇ ਸਾਡੇ ਤਾਂ ਖੁੱਲੇ ਗੱਫੇ ਚੱਲਦੇ ਆ। ਸੋ ਸ਼ਾਇਦ ਕਿਤੋਂ ਨਾ ਕਿਤੋਂ ਉਹ ਉਹ ਵੀ ਤਾਂ ਪੋਲੀਟੀਕਲ ਪਾਰਟੀ ਹੈ, ਉਹਨਾਂ ਨੇ ਵੀ ਤਾਂ ਇਲੈਕਸ਼ਨ ਇਲੈਕਸ਼ਨ ਲੜਨੀਆਂ ਨੇ, ਕਿਤੋਂ ਨਾ ਕਿਤੋਂ ਉਹਨਾਂ ਦੇ ਵੀ ਬੰਦੇ ਦੱਸਦੇ ਹੋਣਗੇ ਤਾਂ ਹਾਂ ਵੀ ਥੱਲੇ ਕੰਮ ਖਰਾਬ ਹੈ ਯਾਰ, ਕੁਛ ਨਾ ਕੁਛ ਤਾਂ ਖੋਲੋ ਖਜ਼ਾਨੇ ਦਾ ਮੂੰਹ ਇੱਧਰ ਨੂੰ। ਜਦੋਂ ਅਸੀਂ ਆਪਣੇ ਜਦੋਂ ਅਸੀਂ ਆਪਣੇ ਖੇਤਾਂ ਦਾ ਮੂੰਹ ਦੇਸ਼ ਦੇ ਅਨਾਜ ਅਨਾਜ ਭੰਡਾਰਾਂ ਵੱਲ ਕਰ ਰੱਖਿਆ, ਤਾਂ ਉਹ ਖਜ਼ਾਨੇ ਦਾ ਮੂੰਹ ਕਿਉਂ ਨਹੀਂ ਹੋ ਰਿਹਾ ਇੱਧਰ ਸਾਡੇ ਵੱਲ? ਕਣਕ ਚਾਹੀਦੀ ਹੈ, ਸਰੋਂ ਚਾਹੀਦੀ ਹੈ, ਬਾਜਰਾ ਚਾਹੀਦਾ, ਗੰਨਾ ਚਾਹੀਦਾ, ਚੌਲ ਚਾਹੀਦੇ ਨੇ, ਮੱਕੀ ਚਾਹੀਦੀ ਹੈ, ਉਦੋਂ ਪੰਜਾਬ ਹੈ। ਜੇ ਪੰਜਾਬ ਕਹਿੰਦੇ ਥੋੜੇ ਜਿਹੇ ਪੈਸੇ ਚਾਹੀਦੇ ਨੇ, ਕਹਿੰਦੇ ਨਾ ਨਾ ਜੀ, ਉਹ ਤਾਂ ਹੈ ਨਹੀਂ। ਮੈਂ ਕਿਹਾ ਫਿਰ ਗਮਲਿਆਂ 'ਚ ਲਾਈਏ ਕਣਕਾਂ ਅਸੀਂ ਫਿਰ।